ਦਾ ਰਾਜਾ ਹੈ, ਉਹਦੀ ਰਾਣੀ ਹੈ ਸਵਿਤਰੀ। ਅੰਮ੍ਰਿਤ ਵੇਲੇ ਉੱਠਦੀ ਹੈ, ਭਜਨ ਪਾਠ ਕਰਦੀ ਹੈ, ਪਰਮਾਤਮਾ ਨਾਲ ਮਿਲਣ ਦੀ ਤਾਂਘ ਹੈ ਅੰਦਰੋਂ, ਪਰ ਦੀ ਪਰ ਕਰਦੀ ਕੀ ਹੈ? ਮੂਰਤੀ ਪੂਜਾ ਕਰਦੀ ਹੈ, ਕ੍ਰਿਸ਼ਨ ਦੀ ਮੂਰਤੀ ਰੱਖੀ ਹੋਈ ਹੈ, ਪਰ ਅਜੇ ਮਨ ਨੂੰ ਸ਼ਾਂਤੀ ਨਹੀਂ ਮਿਲੀ, ਕਿਉਂਕਿ ਪੂਰਨ ਗੁਰੂ ਬ੍ਰਹਮ ਗਿਆਨੀ ਕੋਈ ਮਿਲਿਆ ਨਹੀਂ ਹਜੇ ਜਿਹੜਾ ਸਿੱਧੇ ਰਸਤੇ ਤੇ ਪਾ ਦੇਵੇ। ਆਪਣੇ ਮਹਿਲਾਂ ਵਿੱਚ ਹੀ ਪਾਠ ਪੂਜਾ ਕਰਦੀ ਹੈ, ਪਰ ਅੰਮ੍ਰਿਤ ਵੇਲੇ ਉੱਠਦੀ ਹੈ। ਹੁਣ ਪ੍ਰਮਾਤਮਾ ਨੂੰ ਇਹ ਤਾਂ ਪਤਾ ਵੀ ਇਹਦੀ ਭਾਵਨਾ ਤਾਂ ਹੈ ਰੱਬ ਨੂੰ ਮਿਲਣ ਦੀ। ਆਪਾਂ ਸੁਣਿਆ ਨਾ ਵੀ ਪ੍ਰਮਾਤਮਾ ਆ ਕੇ ਮਿਲਦਾ ਹੈ ਤੇ ਫਿਰ ਮਾਣ ਹੰਕਾਰ ਦੂਰ ਹੁੰਦਾ ਹੈ। ਇਹਦੀ ਤਾਂਘ ਹੈ ਕਿ ਮਨ ਦੀ ਤੜਫਣਾ ਦੂਰ ਨਹੀਂ ਹੋ ਰਹੀ, ਮਨ ਨੂੰ ਸ਼ਾਂਤੀ ਨਹੀਂ ਆ ਰਹੀ। ਮੈਂ ਰੋਜ਼ ਅੰਮ੍ਰਿਤ ਵੇਲੇ ਉੱਠਦੀ ਹਾਂ ਤੇ ਆਪਣਾ ਪੂਜਾ ਪਾਠ ਕਰਦੀ ਹਾਂ, ਪਰ ਇਹਨੇ ਇੱਕ ਆਪਣੇ ਕੰਨਾਂ ਨਾਲ ਸੁਣਿਆ ਸੀ ਭਗਤ ਰਵਿਦਾਸ ਜੀ ਦਾ ਨਾਮ ਕਿ ਬੜੇ ਪਹੁੰਚੇ ਹੋਏ ਭਗਤ ਨੇ, ਖੁਦ ਗੰਗਾ ਨੇ ਆ ਕੇ ਉਹਨਾਂ ਦਾ ਟਕਾ ਸੀ ਜਿਹੜਾ ਪ੍ਰਵਾਨ ਕੀਤਾ, ਜੋ ਪੰਡਤਾਂ ਨੂੰ ਦਿੱਤਾ ਸੀ। ਪੰਡਤ ਜੁੱਤਾ ਗੰਢਾਉਣ ਗਏ ਭਗਤ ਰਵਿਦਾਸ ਜੀ ਕੋਲ, ਜੁੱਤਾ ਗੰਢਾ ਕੇ ਜਦੋਂ ਮੁੜਨ ਲੱਗੇ ਤੇ ਭਗਤ ਰਵਿਦਾਸ ਜੀ ਨੇ ਪੁੱਛਿਆ ਕਿ ਕਿੱਥੇ ਜਾ ਰਹੇ ਹੋ ਤੁਸੀਂ? ਉਹ ਕਹਿੰਦੇ ਅਸੀਂ ਗੰਗਾ ਤੇ ਜਾ ਰਹੇ ਹਾਂ ਇਸ਼ਨਾਨ ਕਰਨ ਵਾਸਤੇ। ਤੇ ਕਿਹਾ ਕਿ ਮੇਰੀ ਇੱਕ ਭੇਟਾ ਲੈ ਜਾਓ ਗੰਗਾ ਵਾਸਤੇ। ਕਹਿਣ ਲੱਗੇ ਤੇਰੀ ਭੇਟਾ, ਤੂੰ ਨੀਵੀਂ ਜਾਤ ਦਾ ਹੈ, ਤੇਰੀ ਭੇਟਾ ਕਿੱਥੇ ਪ੍ਰਵਾਨ ਕਰਨੀ ਹੈ? ਪਰ ਉਹ ਉਦਾਂ ਹੀ ਇਸ਼ਨਾਨ ਕਰਕੇ ਮੁੜ ਆਉਂਦੇ ਸੀ, ਉਹਨਾਂ ਨੂੰ ਕਦੇ ਦਰਸ਼ਨ ਨਹੀਂ ਹੋਏ ਪਰਮਾਤਮਾ ਦੇ। ਪਰਮਾਤਮਾ ਪਤਾ ਨਹੀਂ ਕਿਹੜੇ ਰੂਪ ਵਿੱਚ ਦਰਸ਼ਨ ਦੇ ਸਕਦਾ ਹੈ ਸਾਨੂੰ। ਤੇ ਜਦੋਂ ਉਹ ਕਹਿਣ ਲੱਗੇ ਵੀ ਚਲੋ ਲਿਆਓ ਫੜਾਓ, ਉਹ ਦਮੜੀ ਉਹ ਟਕਾ ਵੀ ਉੱਦਾਂ ਨਹੀਂ ਫੜਿਆ। ਕਹਿੰਦੇ ਪਹਿਲਾਂ ਉਹਨੂੰ ਪਾਣੀ ਨਾਲ ਸੁੱਚਾ ਕੀਤਾ ਇਹਨਾਂ ਨੇ, ਧਰ ਕੇ ਥੱਲੇ ਪਾਣੀ ਡੋਲਿਆ, ਫਿਰ ਉਹ ਚੱਕੀ, ਫਿਰ ਲੈ ਕੇ ਗਏ। ਤੇ ਜਦੋਂ ਇਸ਼ਨਾਨ ਕਰਕੇ ਮੁੜਨ ਲੱਗੇ, ਕਹਿੰਦੇ ਗੰਗਾ ਨੇ ਤਾਂ ਹੱਥ ਨਿਕਾਲੇ ਕਿ ਮੇਰੇ ਭਗਤ ਦੀ ਦਮੜੀ ਹੈ, ਭੇਟ ਹੈ ਜਿਹੜੀ, ਉਹ ਤੁਸੀਂ ਭੇਟ ਨਹੀਂ ਕੀਤੀ। ਹੈਰਾਨ ਰਹਿ ਗਏ ਵੇਖ ਕੇ ਕਿ ਇੱਕ ਆਮ ਬੰਦਾ ਜੋੜੇ ਕੱਢਣ ਵਾਲਾ, ਘਰ 'ਚ ਕਿਰਤ ਕਰਨ ਵਾਲਾ, ਇੱਥੋਂ ਸਿੱਖਿਆ ਕੀ ਲੈਣੀ ਆ ਵੀ ਵੇਖੋ ਕਿਰਤੀਆਂ ਦੀ, ਘਰ ਵਿੱਚ ਰਹਿੰਦਿਆਂ ਦੀ ਵੀ ਪਰਮਾਤਮਾ ਕਿਵੇਂ ਹਾਜ਼ਰੀ ਪ੍ਰਵਾਨ ਕਰਦਾ ਹੈ। ਹੁਣ ਰਹਿੰਦਾ ਘਰ 'ਚ ਹੀ ਸੀ, ਬੰਦਗੀ ਕਰਦਾ ਰਹਿੰਦਾ ਸੀ, ਜੋੜੇ ਗੰਢਦਾ ਸੀ।
ਦਮੜੀ ਪ੍ਰਵਾਨ ਕੀਤੀ ਤੇ ਇੱਕ ਨਿਸ਼ਾਨੀ ਵੀ ਦਿੱਤੀ, ਕੰਗਣ ਵੀ ਦਿੱਤਾ। ਉਹ ਕੰਗਣ ਜਾ ਕੇ ਫਿਰ ਰਾਜੇ ਦੀ ਰਾਣੀ ਨੂੰ ਪਸੰਦ ਆ ਜਾਂਦਾ। ਉਹ ਕਹਿੰਦੀ ਆ ਮੈਨੂੰ ਇਹੋ ਜਿਹਾ ਹੋਰ ਚਾਹੀਦਾ। ਤੇ ਫਿਰ ਉਹ ਪੰਡਤ ਫਿਰ ਜਾਂਦੇ ਆ ਭਗਤ ਰਵਿਦਾਸ ਕੋਲ ਕਿ ਇਹੋ ਜਿਹਾ ਕੰਗਣ, ਪਹਿਲਾਂ ਤੇ ਕਹਿੰਦੇ ਸੀ ਨਾ ਅਸੀਂ ਭਗਤੀ ਕੀਤੀ, ਪੰਡਤ ਕਹਿੰਦੇ ਵੀ ਸਾਨੂੰ ਦਿੱਤਾ ਇਹ ਕੰਗਣ, ਪਰ ਜਦੋਂ ਰਾਣੀ ਨੇ ਦੂਸਰਾ ਮੰਗ ਲਿਆ ਫਿਰ ਪੰਗਾ ਪੈ ਗਿਆ ਵੀ ਹੁਣ ਆਪਾਂ ਦੂਜਾ ਕਿੱਥੋਂ ਲਿਆ ਕੇ ਦੇਵਾਂਗੇ। ਫੇਰ ਗਏ ਰਵਿਦਾਸ ਜੀ ਕੋਲ, ਕਹਿੰਦੇ ਸਾਨੂੰ ਗੰਗਾ ਤੋਂ ਕੰਗਣ ਉਹ ਲਿਆ ਕੇ ਦਿਓ, ਇੱਕ ਹੋਰ ਚਾਹੀਦਾ, ਤੇ ਨਹੀਂ ਰਾਜਾ ਸਾਨੂੰ ਸਜ਼ਾ ਦੇਗਾ। ਤੇ ਜਦੋਂ ਉਹ ਕੰਗਣ ਮੰਗਣ ਲੱਗੇ, ਭਗਤ ਰਵਿਦਾਸ ਜੀ ਕਹਿੰਦੇ ਉੱਥੇ ਜਾਣ ਦੀ ਲੋੜ ਹੀ ਨਹੀਂ, ਉਹ ਤਾਂ ਇੱਥੇ ਹੀ ਹਾਜ਼ਰ ਹੈ। ਆਖੋ ਸਤਨਾਮ। ਮਨ ਚੰਗਾ ਤੋ ਕਠੌਤੀ ਮੇ ਗੰਗਾ। ਕਹਿੰਦੇ ਜੋ ਉਹਦਾ ਉਹ ਸੀ ਨਾ ਉੱਥੇ ਰੱਖਿਆ ਹੋਇਆ ਇੱਕ ਕੁਠਾਲੀ ਕਹਿ ਦਈਏ ਆਪਾਂ, ਬਰਤਨ ਜਿਹਦੇ ਵਿੱਚ ਪਾਣੀ ਪਾਇਆ ਹੋਇਆ ਸੀ, ਉਹਨੇ ਬੇਨਤੀ ਕੀਤੀ, ਅਰਦਾਸ ਕੀਤੀ, ਕਹਿੰਦੇ ਗੰਗਾ ਨੇ ਉੱਥੋਂ ਹੀ ਪ੍ਰਗਟ ਹੋ ਕੇ ਉਹਨੂੰ ਕੰਗਣ ਪ੍ਰਾਪਤ ਹੋਇਆ। ਤੇ ਹੈਰਾਨ ਹੋ ਗਏ, ਰਾਜਾ ਵੀ ਆ ਕੇ ਮੱਥਾ ਟੇਕਣ ਲੱਗਿਆ ਸੀ। ਜਦੋਂ ਦੱਸਿਆ ਵੀ ਇਹ ਤਾਂ ਭਗਤ ਰਵਿਦਾਸ ਜੀ ਨੇ ਦਿੱਤਾ ਸੀ ਸਾਨੂੰ। ਫਿਰ ਰਾਜਾ ਪੰਡਤ ਸਾਰੇ ਗਏ ਸੀ ਜਦੋਂ ਰਵਿਦਾਸ ਕੋਲ। ਹੁਣ ਸੁਣਿਆ ਇਹਨੇ ਵੀ ਸੀ, ਰਾਣੀ ਸਵਿਤਰੀ ਨੇ ਵੀ ਭਗਤ ਰਵਿਦਾਸ ਬੜਾ ਪਹੁੰਚਿਆ ਹੋਇਆ, ਪਰ ਪਰ ਅੰਦਰ ਇੱਕ ਥੋੜਾ ਜਿਹਾ ਹੰਕਾਰ ਸੀ ਇਹਦੇ ਕਿ ਮੈਂ ਰਾਣੀ ਆ, ਮਹਿਲਾਂ ਦੀ, ਉਹ ਨੀਵੀਂ ਜਾਤ ਦਾ ਹੈ, ਮੈਂ ਜਾਵਾਂ ਤਾਂ ਕਿਵੇਂ ਜਾਵਾਂ। ਜਦੋਂ ਗੁਰੂ ਘਰ ਆਉਣ ਵੇਲੇ ਇਹੋ ਜਿਹੀਆਂ ਗੱਲਾਂ ਸਾਡੇ ਮਨ ਵਿੱਚ ਪ੍ਰਗਟ ਹੋ ਜਾਣ ਨਾ, ਪੈਦਾ ਹੋ ਜਾਣ, ਫਿਰ ਅਸੀਂ ਦਰ ਤੇ ਪ੍ਰਵਾਨ ਨਹੀਂ ਹੁੰਦੇ। ਪਿਆਰਿਓ, ਇੱਥੇ ਨਿਮਰਤਾ ਭਾਵਨਾ ਲੈ ਕੇ ਆਪਾਂ ਨੂੰ ਸਾਰਿਆਂ ਨੂੰ ਨਾ ਆਪਦੀ ਵਿਦਵਤਾ ਦਾ ਮਾਣ, ਨਾ ਆਪਣੇ ਅਹੁਦੇ ਦਾ ਮਾਣ, ਨਾ ਆਪਣੇ ਧਨ ਪਦਾਰਥ ਦਾ ਮਾਣ, ਇਹ ਛੱਡ ਕੇ ਗੁਰੂ ਚਰਨਾਂ ਵਿੱਚ ਆਉਣਾ ਚਾਹੀਦਾ। ਤੇ ਸਾਧ ਸੰਗਤ ਜੀ, ਸੇਵਕਾਂ ਦੀ ਲਾਜ ਰੱਖਦਾ ਪ੍ਰਮਾਤਮਾ, ਪਰ ਪੂਜਾ ਕਰਦੀ ਹੈ ਅੰਦਰੋਂ ਧਰਮ ਹੈ ਕਿਤੇ ਨਾ ਕਿਤੇ ਅੰਦਰ। ਰੋਜ਼ ਕ੍ਰਿਸ਼ਨ ਦੀ ਪੂਜਾ ਕਰਦੀ ਹੈ, ਪਰ ਇੱਕ ਦਿਨ ਬੰਦਗੀ ਕਰਦੀ ਕਰਦੀ ਦਾ ਭਗਤ ਰਵਿਦਾਸ ਜੀ ਦਾ ਚਿਹਰਾ ਸਾਹਮਣੇ ਆਇਆ। ਚਿਹਰਾ ਸਾਹਮਣੇ ਆਇਆ ਤੇ ਅੰਦਰ ਚਿਹਰਾ ਬਸ ਗਿਆ। ਕਹਿੰਦੇ ਚਿੱਤਰਕਾਰ ਬੁਲਾਏ, ਕਾਲਪਨਿਕ ਤਸਵੀਰ ਬਣਾਈ ਨਾ ਭਗਤ ਰਵਿਦਾਸ ਜੀ ਦੀ। ਜਦੋਂ ਉਹ ਦਾਸੀਆਂ ਵੇਖ ਕੇ ਕਹਿੰਦੀਆਂ ਵੀ ਇਹ ਤਾਂ ਭਗਤ ਰਵਿਦਾਸ ਹੈ। ਅੱਛਾ, ਜੇ ਤੁਸੀਂ ਮਿਲਣਾ ਚਾਹੁੰਦੇ ਹੋ ਨਾ ਰੱਬ ਰੂਪ ਨੂੰ, ਪਰਮਾਤਮਾ ਦਾ ਰੂਪ ਭਗਤ ਰਵਿਦਾਸ ਜੀ ਬੰਦਗੀ ਵਾਲੀ ਰੂਹ, ਪਰਮਾਤਮਾ ਨਾਲ ਇੱਕ ਮਿੱਕ ਰੂਹ, ਜੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਉੱਥੇ ਜਾਣਾ ਪਏਗਾ। ਜਦੋਂ ਪਤਾ ਲੱਗਾ ਕਿ ਕ੍ਰਿਸ਼ਨ ਜੀ ਨੇ ਵੀ ਮੈਨੂੰ ਸੰਦੇਸ਼ ਦੇ ਦਿੱਤਾ ਕਿ ਜਾ ਵੀ ਜੇ ਤੈਨੂੰ ਕੋਈ ਪੂਰਨ ਮਹਾਂਪੁਰਖ ਮਿਲ ਸਕਦਾ ਹੈ ਤਾਂ ਉਹ ਭਗਤ ਰਵਿਦਾਸ ਹੈ। ਬੜੇ ਫਕੀਰ ਗਏ ਸੀ ਨਾ, ਤੁਸੀਂ ਪਹਿਲਾਂ ਵੀ ਸੁਣਿਆ ਕਈ ਵਾਰੀ ਕਿ ਭਗਤ ਰਵਿਦਾਸ ਨੂੰ ਫਕੀਰ ਨੇ ਕਿਹਾ ਸੀ ਕਿ ਭਗਤ ਰਵਿਦਾਸ, ਤੇਰੇ ਕੇਵਲ ਬੋਲਣ 'ਚ ਧਰਮ ਨਹੀਂ, ਤੇਰੇ ਕੱਪੜਿਆਂ 'ਚ ਹੀ ਧਰਮ ਨਹੀਂ, ਤੇਰੇ ਅੰਦਰ ਧਰਮ ਹੈ। ਗੱਲ ਅੰਦਰ ਅੰਦਰੋਂ ਧਰਮੀ ਹੋਣ ਦੀ ਹੈ। ਹੁਣ ਰਾਣੀ ਗਈ, ਜਦੋਂ ਕਹਿਣ ਲੱਗੀ ਚੰਗਾ ਮੈਂ ਜਾਵਾਂਗੀ ਜ਼ਰੂਰ ਭਗਤ ਰਵਿਦਾਸ ਦੇ ਦਰਸ਼ਨ ਕਰਨ ਵਾਸਤੇ, ਮੈਂ ਜਾਵਾਂਗੀ ਜ਼ਰੂਰ। ਆ ਥਾਲ ਲਓ, ਉਹਦੇ ਵਿੱਚ ਥਾਲਾਂ ਵਿੱਚ ਪਦਾਰਥ ਪਰੋਸੇ, ਦਾਸੀਆਂ ਨੂੰ ਫੜਾ ਦਿੱਤੇ। ਤੇ ਜਦੋਂ ਗਈ ਨਾ, ਜਾ ਕੇ ਪਿੱਛੇ ਹੀ ਬੈਠ ਗਈ ਤੇ ਦਾਸੀਆਂ ਨੂੰ ਕਹਿੰਦੀ ਵੀ ਤੁਸੀਂ ਜਾ ਕੇ ਭੇਟਾ ਰੱਖ ਦਿਓ, ਭਾਵ ਮੈਂ ਜਾਵਾਂ ਵੀ ਤੇ ਮੇਰਾ ਪਤਾ ਵੀ ਨਾ ਲੱਗੇ ਵੀ ਐਡੀ ਮਹਿਲਾਂ ਦੀ ਰਾਣੀ। ਭਗਤ ਰਵਿਦਾਸ ਦੇ ਮਨ ਵਿੱਚ ਉੱਥੇ ਵੀ ਸ਼ੰਕਾ ਹੋ ਗਿਆ ਜਾ ਕੇ ਵੀ ਝੌਂਪੜੀ ਵਿੱਚ ਬੈਠੇ ਆ ਭਗਤ ਰਵਿਦਾਸ ਜੀ, ਜੋੜੇ ਵੀ ਗੰਢ ਰਹੇ ਆ ਤੇ ਉਪਦੇਸ਼ ਵੀ ਦੇ ਰਹੇ ਆ। ਇੱਥੋਂ ਸਿੱਖਿਆ ਕੀ ਲੈਣੀ ਵੀ ਅਸੀਂ ਆਪਣਾ ਕੰਮਕਾਰ ਵੀ ਕਰ ਸਕਦੇ ਹਾਂ ਤੇ ਅਸੀਂ ਉਪਦੇਸ਼ ਵੀ ਕਰ ਸਕਦੇ ਹਾਂ। ਇਹ ਵੀ ਕਹਿ ਸਕਦੇ ਹਾਂ ਭਾਈ ਗੁਰੂ ਨਾਲ ਜੁੜ, ਨਸ਼ਿਆਂ ਵਿਸ਼ਾਂ ਤੋਂ ਦੂਰ ਹੋ, ਕਹਿ ਸਕਦੇ ਹਾਂ ਨਾ। ਉਸੇ ਤਰ੍ਹਾਂ ਕਿਰਤ ਕਰਦੇ ਕਰਦੇ ਅਸੀਂ ਵੀ ਚੰਗੇ ਕਰਮ ਕਰ ਸਕਦੇ ਹਾਂ, ਉਪਦੇਸ਼ ਦੇ ਸਕਦੇ ਹਾਂ। ਤੇ ਹੁਣ ਜਦੋਂ ਬੈਠੀ ਹੈ ਰਾਣੀ, ਭਗਤ ਰਵਿਦਾਸ ਜੀ ਹੁਣ ਜਾਣੀ ਜਾਣ ਨੇ ਵੀ ਮਨ 'ਚ ਹੰਕਾਰ ਹੈ। ਵੇਖਿਆ ਵੀ ਇਹ ਤੇ ਝੌਂਪੜੀ ਹੈ, ਜੋੜੇ ਗੰਢ ਰਿਹਾ, ਉਪਦੇਸ਼ ਵੀ ਦੇ ਰਿਹਾ। ਮਨ ਵਿੱਚ ਥੋੜ੍ਹਾ ਜਿਹਾ ਹੰਕਾਰ ਹੈ, ਪਰ ਬੈਠੀ ਹੈ ਸੰਗਤ ਵਿੱਚ, ਪਿੱਛੇ ਬੈਠੀ ਹੈ ਰਾਣੀ ਸਵਿਤਰੀ। ਫਿਰ ਭਗਤ ਰਵਿਦਾਸ ਜੀ ਨੇ ਸ਼ਬਦ ਉਚਾਰਨ ਕੀਤਾ, ਆਖੋ ਸਤਨਾਮ। ਬਸੰਤ ਬਾਣੀ ਰਵਿਦਾਸ ਜੀ ਕੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਬਦ ਜਦੋਂ ਉਚਾਰਨ ਕੀਤਾ ਨਾ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਸੁਣਨਾ ਚਾਹੀਦਾ ਹੈ। ਭਾਵੇਂ ਆਪਾਂ ਸ਼ਬਦ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਤਾਂ ਪੂਰੀ ਇਕਾਗਰਤਾ ਨਾਲ ਪੂਰਾ ਮਨ ਚਿੱਤ ਜੋੜ ਕੇ ਜਦੋਂ ਅਸੀਂ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਦੇ ਹਾਂ ਤੇ ਫਿਰ ਹਾਜ਼ਰੀ ਲੱਗਦੀ ਹੈ। ਫਿਰ ਸ਼ਬਦਾਂ ਰਾਹੀਂ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਆ। ਹੁਣ ਅਹੰਕਾਰ ਤੋੜਦੇ ਆ ਰਾਣੀ ਦਾ। ਜੁੜੀ ਤਾਂ ਹੋਈ ਹੈ, ਪਰ ਫੇਰ ਹੀ ਪਰਮਾਤਮਾ ਨੇ ਰਹਿਮਤ ਕੀਤੀ ਨਾ, ਬੁਲਾਇਆ ਆਪਣੇ ਚਰਨਾਂ 'ਚ।
ਬਸੰਤ ਬਾਣੀ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਤੁਝੇ ਸੁਝੰਤਾ ਕਛੂ ਨਾਹੇ। ਹੇ ਕਾਇਆ, ਤੈਨੂੰ ਕੁਝ ਵੀ ਸੁਰਤ ਨਹੀਂ ਰਹੀ, ਤੈਨੂੰ ਕੁਝ ਸੁੱਝ ਨਹੀਂ ਰਿਹਾ। ਪਹਿਰਾਵਾ ਦੇਖੇ ਊਬ ਜਾਹੇ, ਤੂੰ ਆਪਣਾ ਠਾਠ ਵੇਖ ਕੇ ਆਕੜ ਰਹੀ ਹੈ। ਭਗਤ ਰਵਿਦਾਸ ਜੀ ਸਮਝਾਉਂਦੇ ਐ, ਪਹਿਰਾਵਾ ਦੇਖ ਕੇ, ਪਹਿਰਾਵਾ ਦੇਖੇ ਊਬ ਜਾਹੇ, ਤੂੰ ਆਪਣਾ ਠਾਠ ਵੇਖ ਕੇ ਆਕੜ ਰਹੀ ਹੈ। ਗਰਭਵਤੀ ਕਾ ਨਾਹੀ ਠਾਓ। ਵੇਖ, ਹੰਕਾਰਨ ਦਾ ਇੱਥੇ ਕੋਈ ਥਾਂ ਨਹੀਂ। ਗਰਭਵਤੀ ਦਾ ਭਾਵ ਗਰਭ ਕਰਨ ਵਾਲੀ, ਹੰਕਾਰ ਕਰਨ ਵਾਲੀ। ਗਰਭਵਤੀ ਦਾ ਅਰਥ ਭਾਵ ਗਰਭ ਦਾ ਭਾਵ ਹੰਕਾਰ, ਵਤੀ ਭਾਵ ਗਰਭ ਕਰਨ ਵਾਲੀ। ਗਰਭਵਤੀ ਕਾ ਨਾਹੀ ਠਾਓ। ਵੇਖ, ਇਸ ਪਰਮਾਤਮਾ ਦੇ ਦਰ ਤੇ ਅਹੰਕਾਰ ਨੂੰ ਥਾਂ ਹੀ ਨਹੀਂ ਹੈ। ਆਖੋ ਸਤਨਾਮ। ਤੇਰੀ ਗਰਦਨ ਉੱਪਰ ਲਵੈ ਕਾਓ, ਤੇਰੇ ਮੰਦੇ ਦਿਨ ਆਏ ਹੋਏ ਹਨ ਕਿ ਤੂੰ ਝੂਠਾ ਮਾਣ ਕਰ ਰਹੀ ਹੈ। ਕਾਇਆ ਸਰੀਰ, ਸਰੀਰ ਨੂੰ ਕਹਿ ਰਿਹਾ, ਸਾਨੂੰ ਵੀ ਸਮਝਾ ਰਿਹਾ ਨਾ ਭਗਤ ਰਵਿਦਾਸ ਜੀ, ਕੇਵਲ ਰਾਣੀ ਨੂੰ ਨਹੀਂ, ਸਾਨੂੰ ਵੀ ਸਮਝਾ ਰਹੇ ਆ। ਤੇਰੀ ਗਰਦਨ, ਗਰਦਨ ਭਾਵ ਧੌਣ, ਤੇਰੀ ਗਰਦਨ ਉੱਪਰ ਲਵੈ ਕਾਓ, ਤੇਰੇ ਮੰਦੇ ਦਿਨ ਆਏ ਹੋਏ ਹਨ ਕਿ ਤੂੰ ਝੂਠਾ ਮਾਣ ਕਰ ਰਹੀ ਹੈ। ਤੂੰ ਕਾਇ ਗਰਭੈ ਬਾਵਲੀ, ਹੇ ਮੇਰੀ ਕਮਲੀ ਕਾਇਆ, ਤੂੰ ਕਿਉਂ ਮਾਣ ਕਰ ਰਹੀ ਹੈ? ਹੁਣ ਰਾਣੀ ਦੇ ਕੰਨਾਂ 'ਚ ਵੀ ਪੈ ਰਹੀ ਹੈ ਵੀ ਤੂੰ ਮਾਣ ਕਰ ਰਹੀ ਹੈ। ਅੰਦਰ ਅੰਦਰੇ ਅੰਦਰ ਸਵਾਲ ਉੱਠਦੇ ਆ ਨਾ। ਕਈ ਵਾਰੀ ਸਾਨੂੰ ਇਹ ਵੀ ਹੁੰਦਾ ਹੈ ਵੀ ਜਿਵੇਂ ਆਪਾਂ ਨੂੰ ਕਿਹਾ ਜਾ ਰਿਹਾ ਹੋਵੇ, ਕਈ ਗੱਲਾਂ ਸਮਝੇ ਹੁਣ ਮੈਂ ਵੀ ਸੁਣਦਾ ਹਾਂ, ਆਪ ਜੀ ਵੀ ਸੁਣਦੇ ਹੋ, ਐਦਾਂ ਲੋਕ ਵੀ ਆਪਾਂ ਨੂੰ ਸਮਝਾਇਆ ਜਾ ਰਿਹਾ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਹੀ ਫਿਰ ਮੁਖ ਵਿੱਚੋਂ ਸੁਭਾਵ ਕੀ ਨਿਕਲਦਾ, ਵਾਹਿਗੁਰੂ ਵਾਹਿਗੁਰੂ। ਫਿਰ ਤੂੰ ਕਾਇ ਗਰਭੈ ਬਾਵਲੀ, ਹੇ ਕਮਲੀ ਕਾਇਆ, ਤੂੰ ਕਿਉਂ ਮਾਣ ਕਰਦੀ ਐ? ਜੈਸੇ ਭਾਦੋਂ ਖੂਬਰਾਜ, ਤੂੰ ਤਿਸਤੇ ਖਰੀ ਉਤਾਵਲੀ। ਖੂੰਬਰਾਜ ਭਾਵ ਵੱਡੀ ਖੁੰਬ, ਤੂੰ ਤਾਂ ਉਸ ਖੁੰਬ ਨਾਲੋਂ ਵੀ ਛੇਤੀ ਨਾਸ ਹੋ ਜਾਣ ਵਾਲੀ ਐ ਜੋ ਭਾਦਰੋਂ ਵਿੱਚ ਉਗਦੀ ਐ ਤੇ ਨਾਸ ਹੋ ਜਾਂਦੀ ਐ, ਤੂੰ ਤਾਂ ਉਦੋਂ ਵੀ ਪਹਿਲਾਂ ਨਾਸ ਹੋਣ ਵਾਲੀ ਐ, ਵੀ ਪਤਾ ਨਹੀਂ ਕਦੋਂ ਨਾਸ ਹੋ ਜਾਏ। ਖੁੰਬ ਦੀ ਉਦਾਹਰਨ ਦਿੱਤੀ ਹੈ ਨਾ, ਜੈਸੇ ਭਾਦੋਂ ਖੂੰਬਰਾਜ, ਤੂੰ ਤਿਸਤੇ ਖਰੀ ਉਤਾਵਲੀ, ਤੂੰ ਤਾਂ ਉਸ ਖੁੰਬ ਨਾਲੋਂ ਵੀ ਛੇਤੀ ਨਾਸ ਹੋ ਜਾਣ ਵਾਲੀ ਐ ਜੋ ਭਾਦੋਂ ਵਿੱਚ ਉਗਦੀ ਐ। ਜੈਸੇ ਕਰੰਕ ਨਹੀਂ ਪਾਇਓ ਭੇਦ, ਹੇ ਕਾਇਆ, ਜਿਵੇਂ ਹਰਨ ਨੂੰ ਇਹ ਭੇਤ ਨਹੀਂ ਮਿਲਦਾ ਕਿ ਕਸਤੂਰੀ ਦੀ ਸੁਗੰਧੀ ਉਹਦੇ ਆਪਣੇ ਸਰੀਰ ਵਿੱਚੋਂ ਹੀ ਆਉਂਦੀ ਹੈ।
ਹਰਨ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਸਤੂਰੀ ਤਾਂ ਮੇਰੇ ਕੋਲ ਹੀ ਹੈ। ਉਹ ਹੋਰ ਪਾਸੇ ਭੱਜਿਆ ਫਿਰਦਾ ਵੀ ਉੱਥੋਂ ਸੁਗੰਧ ਆਉਂਦੀ ਹੈ, ਉੱਥੋਂ ਸੁਗੰਧ ਆਉਂਦੀ ਹੈ, ਪਰ ਹੁੰਦੀ ਉਹਦੇ ਕੋਲ ਹੀ ਹੈ। ਅਸੀਂ ਵੀ ਥਾਂ ਥਾਂ ਭੱਜੇ ਫਿਰਦੇ ਹਾਂ, ਹੈ ਸਾਡੇ ਕੋਲ ਹੀ ਹੈ। ਆਖੋ ਸਤਨਾਮ। ਇੱਦਾਂ ਸਮਝਣਾ, ਸਿੱਖਿਆ ਲੈਣੀ ਹੈ। ਜੈਸੇ ਕਰੰਕ ਨਹੀਂ ਪਾਇਓ ਭੇਦ, ਜਿਵੇਂ ਹਰਨ ਨੂੰ ਇਹ ਭੇਦ ਨਹੀਂ ਮਿਲਦਾ ਕਿ ਕਸਤੂਰੀ ਦੀ ਸੁਗੰਧੀ ਉਹਦੇ ਆਪਣੇ ਸਰੀਰ ਵਿੱਚੋਂ ਆਉਂਦੀ ਹੈ। ਤਨ ਸੁਗੰਧ ਢੂੰਡੈ ਪਰਦੇਸ, ਪਰ ਉਹ ਪਰਦੇਸ ਢੂੰਡਦਾ ਫਿਰਦਾ ਹੈ। ਤਿਵੇਂ ਤੈਨੂੰ ਇਹ ਸਮਝ ਨਹੀਂ ਕਿ ਤੂੰ ਸੁੱਖਾਂ ਦਾ ਮੂਲ ਪਰਮਾਤਮਾ ਤੇਰੇ ਆਪਣੇ ਅੰਦਰ ਹੀ ਹੈ। ਬਸ ਇੱਕੋ ਹੀ ਚੀਜ਼ ਕਰਿਆ ਕਰ, ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹ ਹੋ। ਜਿੰਨਾ ਚਿਰ ਤੇਰੇ 'ਚ ਸਾਹ ਹੈ ਨਾ, ਤੂੰ ਆਹ ਕੰਮ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕਰਕੇ ਵੇਖ ਲੈ। ਆਖੋ ਸਤਨਾਮ। ਇਹ ਪਰਨ ਕਰ ਕਿਹੜਾ? ਅੰਮ੍ਰਿਤ ਵੇਲਾ ਸਾਂਭ। ਅਪ ਤਨ ਕਾ ਜੋ ਕਰੇ ਵਿਚਾਰ, ਜੋ ਜੀਵ ਆਪਣੇ ਸਰੀਰ ਦੀ ਵਿਚਾਰ ਕਰਦਾ ਹੈ, ਇਹ ਸਦਾ ਥਿਰ ਰਹਿਣ ਵਾਲਾ ਨਹੀਂ ਹੈ। ਇਹ ਵਿਚਾਰ ਕਰ ਲਈ ਜਿਸ ਨੇ। ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਉਹਨੂੰ ਜਮਦੂਤ ਖੁਆਰ ਨਹੀਂ ਕਰਦਾ। ਸ਼ਬਦ ਉਚਾਰ ਰਹੇ ਆ ਭਗਤ ਰਵਿਦਾਸ ਜੀ, ਤੇ ਆਪਣੇ ਵਾਸਤੇ ਵੀ ਤੇ ਰਾਣੀ ਨੂੰ ਵੀ ਸਮਝਾ ਰਹੇ, ਅੰਦਰ ਸ਼ਬਦ ਪ੍ਰਵੇਸ਼ ਕਰ ਰਿਹਾ ਹੈ, ਪ੍ਰਵੇਸ਼ ਕਰ ਰਿਹਾ ਹੈ। ਜਿਵੇਂ ਕੈਂਚੀ ਕੱਟਦੀ ਹੈ, ਫਿਰ ਹੰਕਾਰ ਕੱਟਿਆ ਜਾ ਰਿਹਾ ਹੈ। ਆਖੋ ਸਤਨਾਮ। ਰਾਜ ਮਹਿਲ ਨਾਸ਼ਵਾਨ ਨਜ਼ਰ ਆਉਣ ਲੱਗ ਪਏ। ਜਦੋਂ ਗਿਆਨ ਅੰਦਰ ਪ੍ਰਵੇਸ਼ ਕੀਤਾ, ਹੁਣ ਨਾਸ਼ਵਾਨ ਤਾਂ ਫੇਰ ਹੀ ਲੱਗਣੀ ਆ ਨਾ ਚੀਜ਼ਾਂ, ਜਦੋਂ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ, ਫੇਰ ਹੀ ਜ਼ਿੰਦਗੀ ਜਿਉਣ ਦਾ ਢੰਗ ਪਤਾ ਲੱਗਣਾ ਹੈ। ਅਪਤਨ ਕਾ ਜੋ ਕਰੇ ਵਿਚਾਰ, ਜਿਹੜਾ ਆਪਣੇ ਸਰੀਰ ਦੀ ਵਿਚਾਰ ਕਰਦਾ ਹੈ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਉਹਨੂੰ ਜਮਦੂਤ ਖੁਆਰ ਨਹੀਂ ਕਰਦੇ, ਉਹ ਖੁਆਰ ਨਹੀਂ ਹੁੰਦੇ ਜਿਨ੍ਹਾਂ ਨੇ ਆਪਣੇ ਸਰੀਰ ਦੀ ਵਿਚਾਰ ਕਰ ਲਈ। ਪੁੱਤਰ ਕਲੱਤਰ ਕਾ ਕਰੇ ਹੰਕਾਰ, ਇਹਨਾਂ ਦਾ ਕਾਹਦਾ ਹੰਕਾਰ ਹੈ? ਹੇ ਕਾਇਆ ਸਰੀਰ, ਤੂੰ ਪੁੱਤਰ ਵਹੁਟੀ ਇਹਨਾਂ ਦਾ ਮਾਣ ਕਰਦਾ ਹੈ। ਪੁੱਤਰ ਕਲੱਤਰ ਕਾ ਕਰੇ ਵਿਚਾਰ। ਠਾਕੁਰ ਲੇਖਾ ਮੰਗਣ ਹਾਰ, ਤੇ ਪ੍ਰਭੂ ਨੂੰ ਭੁਲਾ ਬੈਠੀ ਹੈ। ਚੇਤਾ ਰੱਖ, ਮਾਲਕ ਪ੍ਰਭੂ ਕੀਤੇ ਕਰਮਾਂ ਦਾ ਲੇਖਾ ਮੰਗਦਾ ਹੈ। ਆਖੋ ਸਤਨਾਮ। ਜਦੋਂ ਇਦਾਂ ਸੁਣਦੀ ਹੈ ਨਾ, ਮਨ ਉੱਪਰ ਨੂੰ ਉੱਠਦਾ ਤੁਰਿਆ ਆਉਂਦਾ ਹੈ। ਬਸ ਹੁਣ ਮਨ ਕਰਨ ਲੱਗ ਪਿਆ ਵੀ ਖੜੀ ਹੋ ਕੇ ਮੈਂ ਕੇਰਾਂ ਹੱਥ ਜੋੜ ਕੇ ਕਹਿ ਦਿਆਂ ਵੀ ਆਪਣੇ ਚਰਨਾਂ ਨਾਲ ਜੋੜ ਲਓ। ਆਖੋ ਸਤਨਾਮ।
ਠਾਕੁਰ ਲੇਖਾ ਮੰਗਣਹਾਰ, ਤੂੰ ਤਾਂ ਪ੍ਰਭੂ ਨੂੰ ਭੁਲਾ ਬੈਠੀ ਆ, ਚੇਤਾ ਰੱਖ ਮਾਲਕ ਪ੍ਰਭੂ ਕੀਤੇ ਕਰਮਾਂ ਦਾ ਲੇਖਾ ਮੰਗਦਾ ਹੈ। ਫੇੜੇ ਕਾ ਦੁੱਖ ਸਹੈ ਜੀਓ, ਭਾਵ ਜੀਵ ਆਪਣੇ ਕੀਤੇ ਮੰਦੇ ਕਰਮਾਂ ਕਰਕੇ ਦੁੱਖ ਸਹਾਰਦਾ ਹੈ। ਪਾਛੈ ਕਿਸੈ ਪੁਕਾਰੈ ਪੀਓ ਪੀਓ, ਹੇ ਕਾਇਆ, ਜਿੰਦ ਦੇ ਨਿਕਲ ਜਾਣ ਪਿੱਛੋਂ ਤੂੰ ਕਿਸ ਨੂੰ ਪਿਆਰਾ ਪਿਆਰਾ ਆਖ ਕੇ ਇਹ ਆਵਾਜ਼ਾਂ ਮਾਰੇਂਗੀ? ਫਿਰ ਤੈਥੋਂ ਆਵਾਜ਼ਾਂ ਨਹੀਂ ਮਾਰੀਆਂ ਜਾਣੀਆਂ। ਭਗਤ ਰਵਿਦਾਸ ਜੀ ਸ਼ਬਦ ਉਚਾਰਨ ਕਰ ਰਹੇ ਆ। ਪਾਛੈ ਕਿਸੈ ਪੁਕਾਰੈ ਪੀਓ ਪੀਓ, ਹੇ ਕਾਇਆ, ਜਿੰਦ ਨਿਕਲ ਜਾਣ ਪਿੱਛੋਂ ਤੂੰ ਕਿਸ ਨੂੰ ਪਿਆਰਾ ਪਿਆਰਾ ਆਖ ਕੇ ਆਵਾਜ਼ਾਂ ਮਾਰੇਂਗੀ? ਸਾਧੂ ਕੀ ਜੋ ਲੇਹੈ ਓਟ, ਹੇ ਕਾਇਆ, ਜੇ ਤੂੰ ਗੁਰੂ ਦਾ ਆਸਰਾ ਲੈ ਲਵੇਂ, ਇੱਥੇ ਸਾਧੂ ਦਾ ਅਰਥ ਗੁਰੂ ਕੀਤਾ ਹੈ। ਹੇ ਕਾਇਆ, ਸਾਧੂ ਕੀ ਜੋ ਲੇਹੈ ਓਟ, ਜੇ ਤੂੰ ਗੁਰੂ ਦਾ ਆਸਰਾ ਲੈ ਲੈ, ਤੇਰੇ ਮਿਟਹਿ ਪਾਪ ਸਭ ਕੋਟ ਕੋਟ, ਫਿਰ ਤੇਰੇ ਕਰੋੜਾਂ ਕੀਤੇ ਪਾਪ ਵੀ ਸਾਰੇ ਨਾਸ ਹੋ ਜਾਣਗੇ। ਆਖੋ ਸਤਨਾਮ। ਕਹੈ ਰਵਿਦਾਸ ਜੋ ਜਪੈ ਨਾਮ। ਰਵਿਦਾਸ ਜੀ ਆਖਦੇ ਆ ਕਿ ਭਾਈ ਜੋ ਮਨੁੱਖ ਨਾਮ ਜਪਦਾ ਹੈ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਇਹ ਵੀ ਸਮਝਾ ਦਿੱਤਾ ਭਗਤ ਰਵਿਦਾਸ ਜੀ ਨੇ ਕਿ ਉਹਦੀ ਨੀਵੀਂ ਜਾਤ ਤਾਂ ਖਤਮ ਹੋ ਜਾਂਦੀ ਹੈ ਜਿਹੜਾ ਨਾਮ ਨਾਲ ਜੁੜ ਜਾਂਦਾ, ਕੋਈ ਜਾਤ ਨਹੀਂ ਰਹਿੰਦੀ ਉਹਦੀ, ਕੋਈ ਗੋਤ ਨਹੀਂ ਰਹਿੰਦਾ ਉਹਦਾ। ਜਾਤ ਗੋਤ ਦਾ ਗੁਰਸਿੱਖ ਨੇ ਕਦੇ ਮਾਣ ਨਹੀਂ ਕਰਨਾ, ਨਾ ਜ਼ਿਕਰ ਕਰਨਾ। ਨਾ ਜਾਤ ਹੁੰਦੀ ਹੈ ਨਾ ਗੋਤ, ਜਾਤ ਗੋਤ ਉਹਦਾ ਖਤਮ ਹੋ ਜਾਂਦਾ, ਮੁੱਕ ਜਾਂਦਾ। ਤਿਸ ਜਾਤ ਨਾ ਜਨਮ ਨਾ ਜੋਨ ਕਾਮ, ਉਹਦੀ ਨੀਵੀਂ ਜਾਤ ਮੁੱਕ ਜਾਂਦੀ ਹੈ, ਉਹਦਾ ਜਨਮ ਮਿਟ ਜਾਂਦਾ ਤੇ ਜੂਨਾਂ ਨਾਲ ਉਹਦਾ ਵਾਸਤਾ ਹੀ ਨਹੀਂ ਰਹਿੰਦਾ। ਆਖੋ ਸਤਨਾਮ। ਐਸੀ ਕਿਰਪਾ, ਐਸੀ ਬਖਸ਼ਿਸ਼, ਐਸੀ ਰਹਿਮਤ ਹੋ ਜਾਂਦੀ ਹੈ ਪਿਆਰਿਓ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ, ਮਿਹਰ ਵਰਤਾਉਂਦੇ ਆ, ਫਿਰ ਰਹਿਮਤਾਂ ਹੋ ਜਾਂਦੀਆਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਵਿੱਚ ਇਸੇ ਤਰ੍ਹਾਂ ਸਮਝਾ ਰਹੇ ਸੀ ਕਿ ਉਹ ਪਰਮਾਤਮਾ ਆਪਣੇ ਆਪ ਫਿਰ ਬਖਸ਼ਿਸ਼ ਕਰਦਾ ਹੈ। ਮਿਲ ਸਤਿਗੁਰ ਨਿਰਮਲ ਹੋਇਆ, ਬਿਖਾ ਹਉਮੈ ਗਿਆ ਵਿਲਾਏ। ਹਉਮੈ ਦੂਰ ਕਰ ਦਿੰਦਾ। ਜਦੋਂ ਸਾਰਾ ਸ਼ਬਦ ਉਚਾਰਨ ਕੀਤਾ, ਸਮਝਾਇਆ, ਤੇ ਰਾਣੀ ਦੇ ਮਨ ਵਿੱਚੋਂ ਹੰਕਾਰ ਨਿਕਲ ਗਿਆ, ਅੰਦਰ ਧੋਤਾ ਗਿਆ ਤੇ ਖੜੀ ਹੋ ਗਈ। ਨਾਮ ਦੀ ਦਾਤ ਦੇ ਦਿਓ ਜੀ। ਆਖੋ ਸਤਨਾਮ।
ਨਾਮ ਨਾਲ ਜੁੜ ਗਈ। ਇਹ ਅੰਦੋਲਨ ਸੰਘਰਸ਼ ਸ਼ੁਰੂ ਕੀਤੇ ਸੀ ਭਗਤ ਰਵਿਦਾਸ ਜੀ ਵਰਗਿਆਂ ਨੇ ਵੀ, ਭਗਤ ਕਬੀਰ ਜੀ ਵਰਗਿਆਂ ਨੇ ਵੀ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਵੀ ਪਖੰਡ ਦੇ ਖਿਲਾਫ ਆਪਣਾ ਅੰਦੋਲਨ ਸ਼ੁਰੂ ਕੀਤਾ ਸੀ, ਭਾਵ ਦੁਨੀਆ ਨੂੰ ਸਿੱਧੇ ਰਾਹ ਪਾਇਆ ਸੀ। ਫਿਰ ਬਾਣੀ ਉਹੀ ਹੈ ਸਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਟਿਕਾਈ, ਮਾਣ ਬਖਸ਼ਿਆ। ਮਿਲ ਸਤਿਗੁਰ ਨਿਰਮਲ ਹੋਇਆ, ਬਿਖ ਹਉਮੈ ਗਿਆ ਬਿਲਾਏ। ਫਿਰ ਅੰਦਰੋਂ ਹਉਮੈ ਦਾ ਜ਼ਹਿਰ ਸਦਾ ਲਈ ਦੂਰ ਹੋ ਗਿਆ। ਗੁਰਮੁਖਾਂ ਕੇ ਮੁਖ ਉਜਲੇ ਹਰ ਦਰਗਹਿ ਸੋਭਾ ਪਾਏ। ਤੇ ਮਹਾਰਾਜ ਕਹਿੰਦੇ ਆ ਪਰਮਾਤਮਾ ਦੀ ਹਜ਼ੂਰੀ ਵਿੱਚ ਸੋਭਾ ਖੱਟ ਕੇ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖਾਂ ਦੇ ਮੁੱਖ ਹੈ ਜਿਹੜੇ ਉਹ ਰੋਸ਼ਨ ਹੋ ਜਾਂਦੇ ਆ, ਉਜਲੇ ਹੋ ਜਾਂਦੇ ਆ। ਜਨ ਨਾਨਕ ਸਦਾ ਕੁਰਬਾਨ ਤਿਨ ਜੋ ਚਾਲੈ ਸਤਿਗੁਰ ਭਾਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਚ ਸਮਝਾਉਂਦੇ ਆ, ਭਾਈ ਉਹਨਾਂ ਮਨੁੱਖਾਂ ਦਾ ਤੋਂ ਸਦਾ ਸਦਕੇ ਜਾਂਦਾ ਹਾਂ ਜਿਹੜੇ ਗੁਰੂ ਦੀ ਰਜ਼ਾ ਵਿੱਚ ਤੁਰਦੇ ਹਨ, ਜਿਹੜੇ ਗੁਰੂ ਜੀ ਦੇ ਹੁਕਮ ਵਿੱਚ ਤੁਰਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।